ਕਿ ਕੇਸ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਖਸ਼ੇ ਪੰਜ ਕਕਾਰਾਂ ਚੋਂ ਇੱਕ ਕਕਾਰ ਹੈ ਤੇ ਇਸ ਹਿਸਾਬ ਦੇ ਨਾਲ ਬੁਰਛਾਗਰਦੀ ਕਰਨੀ, ਇਸ ਹਿਸਾਬ ਦੇ ਨਾਲ ਬੇਪੱਤ ਕਰਨਾ ਕਿਸੇ ਸਿੱਖ ਨੂੰ ਤੇ ਬੇਅਦਬੀ ਕਰਨੀ ਉਹਨਾਂ ਕੇਸਾਂ ਦੀ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ। ਇਸ ਵੀਡੀਓ ਦੇ ਵਿੱਚ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਉਹਦੇ ਵਾਲਾਂ ਤੋਂ ਫੜ ਕੇ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਧੂ ਧੂ ਕੇ ਕੁੱਟਿਆ ਤੇ ਮਾਰਿਆ ਜਾ ਰਿਹਾ ਹੈ। ਪੁਲਿਸ ਬੁਲਾਈ ਜਾਣ ਦੇ ਪਿੱਛੇ ਦੋ ਤਿੰਨ ਕਾਰਨ ਦੱਸੇ ਜਾ ਰਹੇ ਹੈ, ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਕੇਸ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਖਸ਼ੇ ਪੰਜ ਕਕਾਰਾਂ ਚੋਂ ਇੱਕ ਕਕਾਰ ਹੈ ਤੇ ਇਸ ਹਿਸਾਬ ਦੇ ਨਾਲ ਬੁਰਛਾਗਰਦੀ ਕਰਨੀ, ਇਸ ਹਿਸਾਬ ਦੇ ਨਾਲ ਬੇਪੱਤ ਕਰਨਾ ਕਿਸੇ ਸਿੱਖ ਨੂੰ ਤੇ ਬੇਅਦਬੀ ਕਰਨੀ ਉਹਨਾਂ ਕੇਸਾਂ ਦੀ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ। ਭਾਵੇਂ ਕੋਈ ਆਮ ਇਨਸਾਨ ਹੋਵੇ ਤੇ ਭਾਵੇਂ ਕੋਈ ਪੁਲਿਸ ਮੁਲਾਜ਼ਮ ਹੋਵੇ, ਕਿਸੇ ਦਾ ਕੋਈ ਹੱਕ ਨਹੀਂ ਬਣਦਾ ਕਿ ਕਿਸੇ ਅੰਮ੍ਰਿਤਧਾਰੀ ਸਿੱਖ ਦੇ ਕੇਸਾਂ ਦੇ ਉੱਤੇ ਜਾਂ ਕਿਸੇ ਵੀ ਕਕਾਰ ਦੇ ਉੱਤੇ ਹੱਥ ਪਾਵੇ। ਅਜੇ ਭਾਵੇਂ ਵਜ੍ਹਾ ਦਾ ਪਤਾ ਨਹੀਂ ਲੱਗਿਆ, ਪਰ ਜੇ ਇਸ ਨੌਜਵਾਨ ਨੇ ਕੋਈ ਗਲਤ ਕੰਮ ਕੀਤਾ ਵੀ ਸੀ ਤੇ ਤੁਸੀਂ ਇਹਦੇ ਤੇ ਕਾਨੂੰਨੀ ਕਾਰਵਾਈ ਕਰੋ। ਤੁਸੀਂ ਕਾਨੂੰਨ ਦੇ ਰਖਵਾਲੇ ਜੇ, ਇੱਜ਼ਤਾਂ ਦੇ ਰਖਵਾਲੇ ਜੇ, ਧਾਰਮਿਕ ਸੈਂਟੀਮੈਂਟ ਦੇ ਰਖਵਾਲੇ ਜੇ ਕਿ ਤੁਸੀਂ ਦਹਿਸ਼ਤਗਰਦ ਜੇ? ਪੰਜਾਬ ਦੇ ਪਿੰਡੇ ਦੇ ਉੱਤੇ ਅਜੇ ਬੇਅਦਬੀਆਂ ਤੇ ਮੁਕਾਬਲਿਆਂ ਦੇ ਦੌਰ ਦੇ ਜ਼ਖਮ ਅੱਲੇ ਪਏ ਨੇ, ਉਹਨੂੰ ਸੁਧਾਰਨ ਦੀ ਜਗ੍ਹਾ ਪੁਲਿਸ ਮਹਿਕਮੇ ਦੇ ਇਹੋ ਜਿਹੇ ਮੁਲਾਜ਼ਮ ਨਵੇਂ ਜ਼ਖਮ ਦੇਣਾ ਚਾਹੁੰਦੇ ਆ। ਕੋਈ ਯਾਰੋ ਕੇਪੀਐਸ ਗਿੱਲ ਨਾ ਬਣੋ, ਸੁਮੇਧ ਸੈਣੀ ਨਾ ਬਣੋ, ਸੰਧੂ ਨਾ ਬਣੋ, ਜੇ ਬਣਨਾ ਹੈ ਤੇ ਨਿਆਂ ਵਾਲੇ ਕਾਨੂੰਨ ਦੇ ਰਖਵਾਲੇ ਬਣੋ, ਲੋਕਾਂ ਦੀ ਇੱਜ਼ਤਾਂ ਦੇ ਰਖਵਾਲੇ ਬਣੋ, ਜੋ ਧਾਰਮਿਕ ਸਿਧਾਂਤ ਨੇ ਉਹਨਾਂ ਨੂੰ ਸਮਝ ਕੇ ਧਰਮ ਦੇ ਰਖਵਾਲੇ ਬਣੋ। ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਸ ਮੁਲਾਜ਼ਮ ਨੂੰ ਤੁਰੰਤ ਡਿਊਟੀ ਤੋਂ ਬਰਖਾਸਤ ਕਰ ਦਿੱਤਾ ਜਾਵੇ। ਇਹੋ ਜਿਹੇ ਦਹਿਸ਼ਤਗਰਦ ਲੋਕਾਂ ਦੀ ਪੰਜਾਬ ਪੁਲਿਸ ਦੇ ਮਹਿਕਮੇ ਦੇ ਵਿੱਚ ਕੋਈ ਵੀ ਥਾਂ ਨਹੀਂ ਹੋਣੀ ਚਾਹੀਦੀ। ਅਸੀਂ ਅੱਜ ਤੱਕ ਬੜਾ ਕੁਝ ਸਹਿੰਦੇ ਆਏ ਹਾਂ, ਪਰ ਗੁਰੂ ਗ੍ਰੰਥ ਸਾਹਿਬ ਤੇ ਸਾਡੇ ਗੁਰੂ ਦੇ ਬਖਸ਼ੇ ਕਕਾਰਾਂ ਦੀ ਬੇਅਦਬੀ ਅਸੀਂ ਕਦਾਚਿਤ ਵੀ ਮਨਜ਼ੂਰ ਨਹੀਂ ਕਰ ਸਕਦੇ। ਇਸ ਵੀਡੀਓ ਦੇ ਵਿੱਚ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਉਹਦੇ ਵਾਲਾਂ ਤੋਂ ਫੜ ਕੇ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਧੂ ਧੂ ਕੇ ਕੁੱਟਿਆ ਤੇ ਮਾਰਿਆ ਜਾ ਰਿਹਾ ਹੈ। ਪੁਲਿਸ ਬੁਲਾਈ ਜਾਣ ਦੇ ਪਿੱਛੇ ਦੋ ਤਿੰਨ ਕਾਰਨ ਦੱਸੇ ਜਾ ਰਹੇ ਹੈ, ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਕੇਸ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਖਸ਼ੇ ਪੰਜ ਕਕਾਰਾਂ ਚੋਂ ਇੱਕ ਕਕਾਰ ਹੈ ਤੇ ਇਸ ਹਿਸਾਬ ਦੇ ਨਾਲ ਬੁਰਛਾਗਰਦੀ ਕਰਨੀ, ਇਸ ਹਿਸਾਬ ਦੇ ਨਾਲ ਬੇਪੱਤ ਕਰਨਾ ਕਿਸੇ ਸਿੱਖ ਨੂੰ ਤੇ ਬੇਅਦਬੀ ਕਰਨੀ ਉਹਨਾਂ ਕੇਸਾਂ ਦੀ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ। ਭਾਵੇਂ ਕੋਈ ਆਮ ਇਨਸਾਨ ਹੋਵੇ ਤੇ ਭਾਵੇਂ ਕੋਈ ਪੁਲਿਸ ਮੁਲਾਜ਼ਮ ਹੋਵੇ, ਕਿਸੇ ਦਾ ਕੋਈ ਹੱਕ ਨਹੀਂ ਬਣਦਾ ਕਿ ਕਿਸੇ ਅੰਮ੍ਰਿਤਧਾਰੀ ਸਿੱਖ ਦੇ ਕੇਸਾਂ ਦੇ ਉੱਤੇ ਜਾਂ ਕਿਸੇ ਵੀ ਕਕਾਰ ਦੇ ਉੱਤੇ ਹੱਥ ਪਾਵੇ। ਅਜੇ ਭਾਵੇਂ ਵਜ੍ਹਾ ਦਾ ਪਤਾ ਨਹੀਂ ਲੱਗਿਆ, ਪਰ ਜੇ ਇਸ ਨੌਜਵਾਨ ਨੇ ਕੋਈ ਗਲਤ ਕੰਮ ਕੀਤਾ ਵੀ ਸੀ ਤੇ ਤੁਸੀਂ ਇਹਦੇ ਤੇ ਕਾਨੂੰਨੀ ਕਾਰਵਾਈ ਕਰੋ। ਤੁਸੀਂ ਕਾਨੂੰਨ ਦੇ ਰਖਵਾਲੇ ਜੇ, ਇੱਜ਼ਤਾਂ ਦੇ ਰਖਵਾਲੇ ਜੇ, ਧਾਰਮਿਕ ਸੈਂਟੀਮੈਂਟ ਦੇ ਰਖਵਾਲੇ ਜੇ ਕਿ ਤੁਸੀਂ ਦਹਿਸ਼ਤਗਰਦ ਜੇ? ਪੰਜਾਬ ਦੇ ਪਿੰਡੇ ਦੇ ਉੱਤੇ ਅਜੇ ਬੇਅਦਬੀਆਂ ਤੇ ਮੁਕਾਬਲਿਆਂ ਦੇ ਦੌਰ ਦੇ ਜ਼ਖਮ ਅੱਲੇ ਪਏ ਨੇ, ਉਹਨੂੰ ਸੁਧਾਰਨ ਦੀ ਜਗ੍ਹਾ ਪੁਲਿਸ ਮਹਿਕਮੇ ਦੇ ਇਹੋ ਜਿਹੇ ਮੁਲਾਜ਼ਮ ਨਵੇਂ ਜ਼ਖਮ ਦੇਣਾ ਚਾਹੁੰਦੇ ਆ। ਕੋਈ ਯਾਰੋ ਕੇਪੀਐਸ ਗਿੱਲ ਨਾ ਬਣੋ, ਸੁਮੇਧ ਸੈਣੀ ਨਾ ਬਣੋ, ਸੰਧੂ ਨਾ ਬਣੋ, ਜੇ ਬਣਨਾ ਹੈ ਤੇ ਨਿਆਂ ਵਾਲੇ ਕਾਨੂੰਨ ਦੇ ਰਖਵਾਲੇ ਬਣੋ, ਲੋਕਾਂ ਦੀ ਇੱਜ਼ਤਾਂ ਦੇ ਰਖਵਾਲੇ ਬਣੋ, ਜੋ ਧਾਰਮਿਕ ਸਿਧਾਂਤ ਨੇ ਉਹਨਾਂ ਨੂੰ ਸਮਝ ਕੇ ਧਰਮ ਦੇ ਰਖਵਾਲੇ ਬਣੋ। ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਸ ਮੁਲਾਜ਼ਮ ਨੂੰ ਤੁਰੰਤ ਡਿਊਟੀ ਤੋਂ ਬਰਖਾਸਤ ਕਰ ਦਿੱਤਾ ਜਾਵੇ। ਇਹੋ ਜਿਹੇ ਦਹਿਸ਼ਤਗਰਦ ਲੋਕਾਂ ਦੀ ਪੰਜਾਬ ਪੁਲਿਸ ਦੇ ਮਹਿਕਮੇ ਦੇ ਵਿੱਚ ਕੋਈ ਵੀ ਥਾਂ ਨਹੀਂ ਹੋਣੀ ਚਾਹੀਦੀ। ਅਸੀਂ ਅੱਜ ਤੱਕ ਬੜਾ ਕੁਝ ਸਹਿੰਦੇ ਆਏ ਹਾਂ, ਪਰ ਗੁਰੂ ਗ੍ਰੰਥ ਸਾਹਿਬ ਤੇ ਸਾਡੇ ਗੁਰੂ ਦੇ ਬਖਸ਼ੇ ਕਕਾਰਾਂ ਦੀ ਬੇਅਦਬੀ ਅਸੀਂ ਕਦਾਚਿਤ ਵੀ ਮਨਜ਼ੂਰ ਨਹੀਂ ਕਰ ਸਕਦੇ। ਇਸ ਵੀਡੀਓ ਦੇ ਵਿੱਚ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਉਹਦੇ ਵਾਲਾਂ ਤੋਂ ਫੜ ਕੇ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਧੂ ਧੂ ਕੇ ਕੁੱਟਿਆ ਤੇ ਮਾਰਿਆ ਜਾ ਰਿਹਾ ਹੈ। ਪੁਲਿਸ ਬੁਲਾਈ ਜਾਣ ਦੇ ਪਿੱਛੇ ਦੋ ਤਿੰਨ ਕਾਰਨ ਦੱਸੇ ਜਾ ਰਹੇ ਹੈ, ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਕੇਸ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਖਸ਼ੇ ਪੰਜ ਕਕਾਰਾਂ ਚੋਂ ਇੱਕ ਕਕਾਰ ਹੈ ਤੇ ਇਸ ਹਿਸਾਬ ਦੇ ਨਾਲ ਬੁਰਛਾਗਰਦੀ ਕਰਨੀ, ਇਸ ਹਿਸਾਬ ਦੇ ਨਾਲ ਬੇਪੱਤ ਕਰਨਾ ਕਿਸੇ ਸਿੱਖ ਨੂੰ ਤੇ ਬੇਅਦਬੀ ਕਰਨੀ ਉਹਨਾਂ ਕੇਸਾਂ ਦੀ, ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ। ਭਾਵੇਂ ਕੋਈ ਆਮ ਇਨਸਾਨ ਹੋਵੇ ਤੇ ਭਾਵੇਂ ਕੋਈ ਪੁਲਿਸ ਮੁਲਾਜ਼ਮ ਹੋਵੇ, ਕਿਸੇ ਦਾ ਕੋਈ ਹੱਕ ਨਹੀਂ ਬਣਦਾ ਕਿ ਕਿਸੇ ਅੰਮ੍ਰਿਤਧਾਰੀ ਸਿੱਖ ਦੇ ਕੇਸਾਂ ਦੇ ਉੱਤੇ ਜਾਂ ਕਿਸੇ ਵੀ ਕਕਾਰ ਦੇ ਉੱਤੇ ਹੱਥ ਪਾਵੇ। ਅਜੇ ਭਾਵੇਂ ਵਜ੍ਹਾ ਦਾ ਪਤਾ ਨਹੀਂ ਲੱਗਿਆ, ਪਰ ਜੇ ਇਸ ਨੌਜਵਾਨ ਨੇ ਕੋਈ ਗਲਤ ਕੰਮ ਕੀਤਾ ਵੀ ਸੀ ਤੇ ਤੁਸੀਂ ਇਹਦੇ ਤੇ ਕਾਨੂੰਨੀ ਕਾਰਵਾਈ ਕਰੋ। ਤੁਸੀਂ ਕਾਨੂੰਨ ਦੇ ਰਖਵਾਲੇ ਜੇ, ਇੱਜ਼ਤਾਂ ਦੇ ਰਖਵਾਲੇ ਜੇ, ਧਾਰਮਿਕ ਸੈਂਟੀਮੈਂਟ ਦੇ ਰਖਵਾਲੇ ਜੇ ਕਿ ਤੁਸੀਂ ਦਹਿਸ਼ਤਗਰਦ ਜੇ? ਪੰਜਾਬ ਦੇ ਪਿੰਡੇ ਦੇ ਉੱਤੇ ਅਜੇ ਬੇਅਦਬੀਆਂ ਤੇ ਮੁਕਾਬਲਿਆਂ ਦੇ ਦੌਰ ਦੇ ਜ਼ਖਮ ਅੱਲੇ ਪਏ ਨੇ, ਉਹਨੂੰ ਸੁਧਾਰਨ ਦੀ ਜਗ੍ਹਾ ਪੁਲਿਸ ਮਹਿਕਮੇ ਦੇ ਇਹੋ ਜਿਹੇ ਮੁਲਾਜ਼ਮ ਨਵੇਂ ਜ਼ਖਮ ਦੇਣਾ ਚਾਹੁੰਦੇ ਆ। ਕੋਈ ਯਾਰੋ ਕੇਪੀਐਸ ਗਿੱਲ ਨਾ ਬਣੋ, ਸੁਮੇਧ ਸੈਣੀ ਨਾ ਬਣੋ, ਸੰਧੂ ਨਾ ਬਣੋ, ਜੇ ਬਣਨਾ ਹੈ ਤੇ ਨਿਆਂ ਵਾਲੇ ਕਾਨੂੰਨ ਦੇ ਰਖਵਾਲੇ ਬਣੋ, ਲੋਕਾਂ ਦੀ ਇੱਜ਼ਤਾਂ ਦੇ ਰਖਵਾਲੇ ਬਣੋ, ਜੋ ਧਾਰਮਿਕ ਸਿਧਾਂਤ ਨੇ ਉਹਨਾਂ ਨੂੰ ਸਮਝ ਕੇ ਧਰਮ ਦੇ ਰਖਵਾਲੇ ਬਣੋ। ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਸ ਮੁਲਾਜ਼ਮ ਨੂੰ ਤੁਰੰਤ ਡਿਊਟੀ ਤੋਂ ਬਰਖਾਸਤ ਕਰ ਦਿੱਤਾ ਜਾਵੇ। ਇਹੋ ਜਿਹੇ ਦਹਿਸ਼ਤਗਰਦ ਲੋਕਾਂ ਦੀ ਪੰਜਾਬ ਪੁਲਿਸ ਦੇ ਮਹਿਕਮੇ ਦੇ ਵਿੱਚ ਕੋਈ ਵੀ ਥਾਂ ਨਹੀਂ ਹੋਣੀ ਚਾਹੀਦੀ। ਅਸੀਂ ਅੱਜ ਤੱਕ ਬੜਾ ਕੁਝ ਸਹਿੰਦੇ ਆਏ ਹਾਂ, ਪਰ ਗੁਰੂ ਗ੍ਰੰਥ ਸਾਹਿਬ ਤੇ ਸਾਡੇ ਗੁਰੂ ਦੇ ਬਖਸ਼ੇ ਕਕਾਰਾਂ ਦੀ ਬੇਅਦਬੀ ਅਸੀਂ ਕਦਾਚਿਤ ਵੀ ਮਨਜ਼ੂਰ ਨਹੀਂ ਕਰ ਸਕਦੇ।